ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਦੀਪ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਜੀ?
ਹੋਰ ਸੁਣਾਓ ਜੀ, ਕਿਵੇਂ ਚੱਲਦਾ ਕੰਮ ਜੀ?
ਵਧੀਆ ਜੀ ਵਧੀਆ, ਬਹੁਤ ਵਧੀਆ ਜੀ ਵਧੀਆ।
ਮੌਜਾਂ ਲੱਗੀਆਂ?
ਹਾਂਜੀ ਮੌਜਾਂ ਜੀ, ਗਰਮੀ ਬੜੀ ਇੱਕ ਦੇ।
ਚਲੋ ਗਰਮੀ ਤਾਂ ਫਿਰ ਹੈਗੀ ਬਾਈ ਜੀ।
ਹਾਂਜੀ ਹਾਂਜੀ, ਮੈਂ ਕਹਿੰਦਾ ਪਹਿਲੇ ਚੌਂ ਫੋਨਾਂ ਦੇ ਵੇਖਿਆ ਸੀ ਮਾਲ, ਭਾਅ ਵੀ ਵਿਕਣੇ ਤੁਹਾਨੂੰ ਪਤਾ ਇੱਕ।
ਮਾਲ ਵਿਕਿਆ ਪਿਛਲਾ ਬਾਈ ਜੀ ਸਾਰਾ ਫਿਰ? ਮਾਲ ਚੰਗਾ ਸੀ। ਆਪਾਂ ਭਾਅ ਵੇਖਣਾ ਬਾਈ ਜੀ ਬਸ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਬਾਕੀ ਸੰਦੀਪ ਡੇਅਰੀ ਚੈਨਲ ਵੇਖਣ ਵਾਲੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਬਹੁਤ ਪਿਆਰ ਦਿੰਦੇ ਸਾਰੇ ਵੀਰ, ਮੈਂ ਨਾ ਵੀ ਫੋਨ ਕਰਦੇ, ਮੈਂ ਨਾ ਵੀਰ ਜੀ ਇਹੋ ਇਹੋ ਜਿਹੇ ਜੁੜੇ ਆ ਨਾ ਬੰਦੇ ਵੀ ਮਜ਼ਾ ਆਉਂਦਾ ਗੱਲ ਕਰਕੇ, ਇੰਨਾ ਯਕੀਨ ਕਰਦੇ ਆ।
ਚਲੋ ਬਾਈ ਐ ਹੀ ਹੈ। ਹਾਂਜੀ। ਹਾਂ ਹਾਂ
ਇੱਥੇ ਮੱਝ ਵੇਚਣੀ ਹੋਵੇ, ਚਲੋ ਆਪਾਂ ਤੇ ਚੋ ਚਵਾ ਕੇ ਦੇਣੀ ਆ ਵੀ ਆਪਣੀ 2 ਟਾਈਮ 3 ਟਾਈਮ ਚੋ।
ਹਾਂ ਹਾਂ ਨਹੀਂ ਨਹੀਂ, ਬਿਲਕੁਲ
ਇਦਾਂ ਦੇ ਬੰਦੇ ਵੀ ਹੈਗੇ ਆ ਵੀ ਜਿਹੜੇ ਕਹਿੰਦੇ ਵੀ ਮੱਝ ਲੱਦ ਕੇ ਘੱਲ ਦਿਓ ਤੇ ਯਕੀਨ ਕਰਦੇ ਆ, ਤੇ ਜੇ ਆਪਾਂ ਉਹਨਾਂ ਦਾ ਯਕੀਨ ਤੋੜੀਏ ਬੜੀ ਮਾੜੀ ਗੱਲ ਸਾਡੇ ਵਾਸਤੇ ਵੀ।
ਕਾਲ ਤੋਂ ਬਿਲਕੁਲ ਯਕੀਨ ਆ, ਯਕੀਨ। ਹੂੰ ਨਹੀਂ, ਯਕੀਨ ਆ ਬਾਈ ਜੀ, ਯਕੀਨ ਦੇ ਸਿਰ ਤੇ ਆ।
ਭਾਈ ਮੈਨੂੰ ਵੀ ਸਾਲ ਹੋ ਹੀ ਗਿਆ ਹਨਾ, ਸਾਲ ਡੇਢ ਹੋ ਗਿਆ, ਵੀਡੀਓ ਪਿਛਲੇ ਸਾਲ ਵੀ ਪਾਉਂਦਾ ਰਿਹਾ ਤੇ ਅਜੇ ਤੱਕ ਲਾਮਾ ਨਹੀਂ ਆਇਆ ਆਪਾਂ ਨੂੰ।
ਹੋ ਗਿਆ, ਹੋ ਗਿਆ ਜੀ, ਹੋ ਗਿਆ, ਹੋ ਹੋ ਗਿਆ, ਹੋ ਗਿਆ।
ਮੈਂ ਜੋ ਕਹੂੰਗਾ ਦੱਸ ਕੇ ਦਊਂਗਾ ਵੀ ਇੰਨਾ ਦੁੱਧ ਆ ਵੀ ਮਜ਼ਾ ਨਹੀਂ ਰਹਿੰਦਾ, ਅਗਲੇ ਯਕੀਨ ਟੁੱਟਦਾ ਜਦੋਂ ਵੀ ਘਰ ਕਿੱਲੇ ਤੇ ਮਾਲ ਵੇਚਣ ਦਾ ਮਜ਼ਾ ਵੱਖਰਾ ਹੁੰਦਾ ਵੀ ਯਕੀਨ ਵੀ।
ਹੂੰ ਮਜ਼ਾ ਨਹੀਂ, ਬਿਲਕੁਲ ਮਜ਼ਾ ਵੱਖਰਾ ਬਾਈ ਜੀ।
ਇੱਥੇ ਅੱਜ ਇੱਕ ਬੰਦਾ ਮੱਝ ਵੇਖਣ ਆਏ, ਭਾਈ ਕੱਲ ਆਏ, ਮੈਂ ਕਿਹਾ ਸਵੇਰੇ ਆ ਜਾਇਓ, ਸਵੇਰੇ ਆਇਆ, ਹੁਣ ਕਹਿੰਦਾ ਸ਼ਾਮਾਂ ਨੂੰ ਆਊਂਗਾ।
ਹਾਂ ਹਾਂ
ਤੇ ਮੱਝ ਤੇ ਚਲੋ ਚੋ ਕੇ ਆਪਾਂ ਕਹਿੰਦੇ ਖੜ, ਪਰ ਉਹ ਵੇਖੋ ਵੀ ਜਿਹੜੇ ਆਪਣੇ ਚੈਨਲ ਤੇ ਜਿਹੜੇ ਕਿੰਨਾ ਯਕੀਨ ਕਰਦੇ ਵੀ ਉਸੇ ਵੇਲੇ ਡੰਗਰ ਫੇਰ ਆਪਾਂ ਤੋੜਨਾ ਨਹੀਂ ਨਾ ਵੀਰ ਜੀ।
ਹਾਂਜੀ। ਨਹੀਂ ਨਹੀਂ ਨਹੀਂ, ਯਕੀਨ ਦਾ ਹੈਗਾ ਬਾਈ ਜੀ। ਬਿਲਕੁਲ
ਬਾਕੀ ਭਾਈ ਦੁੱਧ ਦਾ ਕੋਈ ਝੂਠ ਨਹੀਂ ਬਾਈ, 10 ਕਿਲੋ 9 ਕਿਲੋ ਅਗਲੇ ਨੂੰ ਕਹੀਦਾ ਵਾ ਵੀ ਜਾ
ਨੋ, ਬਿਲਕੁਲ ਜੀ।
ਨੋ
ਕੇ ਵੱਧ ਨਿਕਲੇ ਨਾ ਤੇ ਉਹਦੇ ਅਗਲਾ ਖੁਸ਼ ਹੋ ਜਾਂਦਾ, ਜੇ ਜਾ ਕੇ ਘੱਟ
ਹੂੰ
ਚਲੋ ਬਾਕੀ ਵੀਰ
ਨਿਕਲੇ ਤੇ ਫਿਰ ਥੋੜਾ ਜਿਹਾ ਔਖਾ ਹੁੰਦਾ।
ਬਿਲਕੁਲ।
ਜੀ ਤੁਹਾਨੂੰ ਪਤਾ ਥੋੜਾ ਸੂਇਆ ਮਾਲ ਘੱਟ ਲੱਭਣ ਡਿਆ ਵਾ, ਥੋੜਾ ਫਰਕ ਆ।
ਹਾਂ ਬਿਲਕੁਲ।
ਚਲੋ ਜੇ ਹੁਣ ਤੇਜ਼ੀ ਤੇ ਤੇਜ਼ੀ ਨਾਲ ਤੁਰਨਾ ਪੈਣਾ, ਕੰਮ ਤੇ ਕਰਨਾ।
ਚਲੋ ਐ ਹੀ ਆ ਬਾਈ ਜੀ, ਰਲ ਮਿਲ ਕੇ ਚੱਲੀ ਦਾ ਕੰਮ।
ਹਾਂਜੀ, ਫੇਰ ਵੀ ਆਪਾਂ ਭਾਅ ਹੀ ਪਾਵਾਂਗੇ।
ਚਲੋ ਅੱਜ ਫਿਰ ਕਿੰਨੇ ਹੈ ਜੀ?
ਅੱਜ ਜੀ 4 ਮੱਝਾਂ 2 ਗਾਵਾਂ ਜੀ।
ਚਲੋ ਆ ਜਾਓ ਫਿਰ ਪਹਿਲੀ ਵਾਰ। ਇਹ ਸੂਈ ਹੈ ਜੀ?
ਇਹ ਸੂਈ ਹੈ ਜੀ, 5 ਦਿਨ ਦੀ ਸੂਈ ਹੈ ਇਹ।
ਹਾਂਜੀ
ਆਹ ਕੱਟਾ ਜੇ ਮਗਰ ਨੀਲੀ ਰਾਵੀ ਦਾ।
ਠੀਕ ਆ।
ਖੋਲ ਕੇ ਅੰਦਰ।
ਕਿੰਨਾ ਬਾਈ ਜੀ ਦੁੱਧ ਆ?
ਦੁੱਧ ਇਸ ਟਾਈਮ 8 ਕਿਲੋ ਬੋਲੇ ਤੇ ਆਈ ਹੈ 5 ਦਿਨ।
8 ਕਿਲੋ ਬੋਲੇ ਦੇ ਆ। ਤੇ ਲੋ ਜੀ ਦੇਖੋ, ਇਹ ਮਾਲ ਲੋਕਲ ਸਾਰੇ ਜੀ ਉਧਰੋਂ ਆਈਆਂ?
ਹਾਂਜੀ ਵੀਰ ਜੀ, ਆਪਾਂ ਤੇ ਇੱਥੋਂ ਲਿਆ ਵਾ।
ਅੱਛਾ ਇੱਥੋਂ ਲਿਆ, ਠੀਕ ਆ।
ਹਾਂਜੀ, ਸਿੰਗੀ ਸੁੰਗੀ ਵੇਖੋ ਕਿੱਦਾਂ ਹੈ।
ਨਹੀਂ ਸੋਹਣੀ ਸੋਹਣੀ ਝੋਟੀ ਆ।
ਦੁੱਧ 12 ਕਿਲੋ ਦੇ ਨਿਰਮਾਨ ਨਾਲ ਕੱਢੀ ਜਾਣਾ ਵਾ, 12 ਕਰਦੇ 13।
ਕਰ ਜਾਣਾ ਬਾਈ ਜੀ।
ਵੇਖੋ ਬਿੰਦੀਆਂ ਵਾਲਾ ਲੇਵਾ ਜੀ,
ਬਿਲਕੁਲ ਜੀ।
ਸਿੰਘ ਵਿਖਾ ਦੂੰ ਇਧਰ,
ਬਾਕੀ ਮੈਂ ਦਾ ਸਿੰਘ ਵੇਖੋ।
ਠੀਕ
ਬੂਥੀ ਵੇਖੋ ਜਰਸੀ ਗਾਈਆਂ ਵਰਗੀ ਆ।
ਨਹੀਂ ਨਹੀਂ ਹੈਗੀ ਬਾਈ ਜੀ, ਹੈਗੀ ਹੈਗੀ।
ਆਹ ਬੱਚਾ ਜੀ,
ਹੂੰ
ਉਦਾਂ ਵੀ ਠੰਡੀ ਧੀਰੀ ਮੱਝ, ਕੋਈ ਪਰਵਾਹ ਨਹੀਂ ਆ।
ਹਾਂਜੀ ਹਾਂਜੀ ਬਾਈ ਜੀ।
ਲੱਖ ਦੀ ਦੇ ਦਈਏ।
ਜੈ ਜੀ, ਇੱਕੋ ਹੀ ਗੱਲ ਆ।
ਛੋੜ ਹੀ ਹੋਵੇ ਬਸ, ਛੋੜ ਹੀ ਹੋਣੀ ਆ।
90,000 ਦੀ ਮੱਝ, 2000 ਛੋੜ, 88,000 ਦੀ।
ਚਲੋ 88,000 ਨਹੀਂ ਠੀਕ ਆ।
ਵੇਖ ਲਓ ਜਾਇਜ਼, ਤੁਸੀਂ ਵੀ ਭਾਜੀ ਰੋਜ਼ ਵੀਡੀਓ ਬਣਾਉਂਦੇ, ਪਤਾ ਕੀ ਖੋਲ।
ਚਲੋ ਬਸ ਠੀਕ।
ਇਹ ਵੀ ਸੂਈ ਹੈ ਜੀ, ਇਹਦੇ ਮਗਰ ਕੱਟੀ।
ਇਹ ਵੀ ਸੂਈ, ਇਹਨੂੰ ਕਿੰਨਾ ਟਾਈਮ ਹੋਇਆ ਜੀ?
ਇਹਨੂੰ ਮੱਝ ਨੂੰ 13-14 ਦਿਨ ਹੋ ਗਏ ਆ, ਕੱਟੀ ਆ ਮਗਰ।
ਅੱਛਾ ਠੀਕ ਆ,
ਹਾਂਜੀ, ਬੱਚਾ ਮੱਝ ਥੋੜਾ ਸਵੇਰੇ ਬੌਲਿਓਂ ਖਾਲੀ ਕਰਤੀ, ਉਦਾਂ ਸਾਫ ਜ਼ੋਨ ਕੋਈ ਨਹੀਂ ਵੇਖੋ।
ਓਕੇ ਠੀਕ। ਇਹ ਵੀ ਖੋਲੋ, ਚੁਆਈ ਵਧੀਆ ਨਿਕਲੀ।
ਵੇ ਇੱਕ ਨੰਬਰ ਚਵਾਈ ਮੱਝ ਦੀ।
ਚਲੋ ਠੀਕ ਆ। ਲਓ ਜੀ ਇਹ ਵੀ ਦੇਖੋ,
ਕੋਈ ਨਹੀਂ, ਲਾ ਵੀ ਦਿੰਨੇ ਆਪਾਂ ਬੱਚਾ।
ਕੋਈ ਨਹੀਂ ਕੋਈ ਨਹੀਂ, ਆਹ ਦੇਖੋ ਜੀ।
ਦੂਜਾ ਸੂਆ ਝੋਟੀ ਜੇ, ਕੱਟੀ ਮਗਰ ਆ। ਲੇਵੇ ਲੂਵੇ ਦੀ ਇਹ ਵੀ ਬਹੁਤ ਸਾਫ ਆ।
ਠੀਕ ਆ ਜੀ।
ਵੇਖ ਲਓ, ਵੱਡੀ ਝੋਟੀ ਆ।
ਨਹੀਂ ਨਹੀਂ ਠੀਕ ਹੈ ਜੀ।
ਮੂੰਹ ਮਾ ਵਿਖਾ ਦੇ ਬਲਜਿੰਦਰ।
ਹਾਂ ਬਸ ਠੀਕ ਹੈ।
ਬਾਕੀ ਵੇਖੋ ਬੂਥੀ ਬਾਥੀ ਵੇਖੋ ਝੋਟੀ ਦੀ, ਬਾਕੀ ਕੱਦ ਕੁੱਦ ਐ ਪੂਰਾ ਹੈ।
ਨਹੀਂ ਸੋਹਣੀ ਸੋਹਣੀ ਹੈ ਜੀ, ਵਧੀਆ ਬਾਈ ਜੀ। ਦੁੱਧ 10 10 11 11 ਕਿਲੋ ਤੇ ਕੱਢੀ ਜਾਣਾ ਜੀ ਇਹਨਾਂ ਨੇ।
ਇੰਨਾ ਕੁ ਭਾਜੀ ਰਮਾਨ ਨਾਲ ਜੇ ਇੰਨਾ ਨਾ ਦਿੱਤਾ ਤੇ ਫੇਰ ਇਹਨੇ ਕੀ ਦੇਣਾ?
ਹਾਂ ਆ ਫਿਰ ਇਹਨਾਂ ਨੇ ਕੀ ਦੇਣਾ ਜੀ।
ਅਜੇ ਮੈਲਾ ਮਾਰੂਗੀ ਝੋਟੀ।
ਬਿਲਕੁਲ ਜੀ। ਹਾਂਜੀ
ਮੁੱਲ ਭਾਜੀ 90,000, 85,000 ਦੀ ਝੋਟੀ।
85,000
ਵੇਖ ਲਓ, ਵੱਡੀ ਝੋਟੀ ਆ।
ਠੀਕ ਆ।
ਦਿਨ ਕਿਹੜੇ ਚੱਲਣ ਡੇ, ਆਪ ਵੀ ਬਾਹਰੋਂ ਮੁੱਲਾਂ ਨਾਲ ਲਈਆਂ।
ਛੱਡ ਦੇ, ਛੋੜ ਕਰ ਦਿਓ ਜਿੰਨੀ।
2000 ਰੁਪਏ ਛੋੜ ਦੇ, 83,000 ਦੀ ਝੋਟੀ।
ਚਲੋ ਬਸ ਠੀਕ ਆ, 83,000 ਦੀ ਠੀਕ ਆ।
ਛੱਡ ਦੇ ਬੱਚਾ, ਛੱਡ ਦੇ।
ਛੱਡ ਲਓ ਕੋਈ ਬੱਚਾ, ਤੁਸੀਂ ਇੱਧਰ ਆ ਜਾਓ। ਇਹ ਗੱਭਣਾ ਜੀ, ਇਹ ਗੱਭਣਾ।
ਇਹ ਗੱਬਣ ਆ, ਗੱਬਣ।
ਕਿੰਨੇ ਟਾਈਮ ਲੈ ਜੂ ਬਾਈ ਜੀ ਇਹ?
ਇਹ ਭਾਜੀ 5-6 ਦਿਨ ਆ, ਵੇਖੋ ਸਫਾਈ ਝੋਟੀ ਦੀ।
ਖੋਲੋ ਇਹ ਵੀ ਖੋਲੋ। ਲਓ ਜੀ ਜੈਡ ਬਲੈਕ ਬਿਲਕੁਲ ਝੋਟੀ, ਪੰਜ ਤੇ ਲੈ ਜੂ ਘੱਟੋ ਘੱਟ। ਤੇ ਦੇਖੋ ਠੀਕ ਆ,
ਉਦਾਂ ਇਹ ਸਫਾਈ ਬੜੀ ਜੇ, ਹੈ ਵੀ ਪਹਿਲਣ ਆ ਭਾਜੀ ਇਹ। ਤੁਸੀਂ ਵੇਖ ਹੀ ਲੈਣਾ, ਵੇਖੋ ਥਣਾਂ ਨੂੰ ਹੱਥ ਨਹੀਂ ਲੱਗਾ ਜੇ।
ਬਿਲਕੁਲ ਜੀ ਬਿਲਕੁਲ। ਨਹੀਂ ਠੀਕ ਆ,
ਥਣ ਥੁਣ ਦਿਖਾ ਦਿਓ, ਵੇਖੋ ਹੈ ਵੀ ਠੰਡੀ ਧੀਰੀ।
ਠੀਕ ਆ, ਠੀਕ ਆ,
ਮੂੰਹ ਦਿਖਾ।
ਬਸ ਠੀਕ ਆ ਜੀ।
ਪਤਾ ਕੀ ਭਾਜੀ, ਮੁੱਲ ਜਾਇਜ਼ ਪਾਵਾਂਗੇ ਤੇ ਫੇਰ ਫੜ ਲਿਆਵਾਂਗੇ, ਨਹੀਂ ਤੇ ਬੰਨ ਕੇ ਫਿਰ।
ਬਿਲਕੁਲ ਬਿਲਕੁਲ ਬਾਈ ਜੀ ਬਿਲਕੁਲ, ਜਾਇਜ਼ ਜਾਇਜ਼ ਨਾਲ ਹੀ ਹੈ ਬਾਈ ਜੀ ਪਛਾਣ ਤੁਹਾਡੀ। ਤੇ ਬਾਈ ਜੀ ਫਿਰ ਇਹਦੀ ਕੀਮਤ
ਇਹਦੀ ਵੀ 90 88,000 ਦੀ ਝੋਟੀ।
88,000 ਦੀ
ਹੋਰ ਤੁਸੀਂ ਦੱਸ ਦਿਓ ਫਿਰ।
ਆਪੀ।
85,000 ਦੀ ਝੋਟੀ ਦੇ ਵੇਖ ਲਓ ਜਾਇਜ਼।
ਚਲੋ ਠੀਕ ਆ, ਬਿਲਕੁਲ। ਹਾਂ ਇਹ ਵੀ ਕੱਪਣੀ ਆ।
ਇਹ ਗੱਬਣ ਮੱਝ, ਤੀਜਾ ਸੂਆ ਜੇ ਭਾਈ।
ਹਾਂਜੀ
ਜਿਹਨੇ ਬੱਚੇ ਵੀ ਲੈਣੇ, ਇਹਦੀਆਂ ਕੱਟੀਆਂ ਵਾ। ਇੱਕ ਕੱਟਾ ਪਹਿਲੇ ਸੂਏ ਦਾ, ਉਹ ਵੀ ਆਪਾਂ ਅਗਲੀ ਵੀਡੀਓ 'ਚ ਪਾਉਣਾ ਇਹਦਾ ਕੱਟਾ।
ਅੱਛਾ ਠੀਕ ਆ,
ਤੇ ਇੱਕ ਇਹਦਾ ਕੱਟਾ, ਇੱਕ ਕੱਟੀ, ਉਹ ਵੀ ਤੀਜਾ ਸੂਆ ਜੇ।
ਠੀਕ ਹੈ। ਕਿੰਨੇ ਦੁੱਧ ਲਈ ਜੀ ਇਹ?
ਇਹਨੇ 15 ਕਿਲੋ ਦੁੱਧ, ਮੇਰੇ ਨਾਲ ਕੋਈ ਚੱਲ ਜੇ, ਮੈਂ ਨਾਲ ਮਤਲਬ ਪੂਰਾ ਰਿਕਾਰਡ ਪਤਾ ਕਰਾ ਦੂੰ।
ਠੀਕ ਆ,
ਐਰ ਕਿਉਂ ਵੱਧ ਹੀ ਕੱਢੂ, ਘੱਟ ਨਹੀਂ ਕੱਢਦੀ, ਕਿਉਂ ਸੇਵਾ ਦੇ ਵੀ ਬਾਕੀ ਹੁੰਦੀ ਹੈ।
ਸੇਵਾ ਬਿਲਕੁਲ ਜੀ ਬਿਲਕੁਲ।
ਉਹਨਾਂ ਦਾ ਮੁੰਡਾ ਕੱਲ ਕਹਿੰਦੇ ਵੀ ਇਟਲੀ ਜਾਣਾ, ਕੱਲ ਹੀ ਮੈਨੂੰ ਪਤਾ ਲੱਗਾ, ਕੱਲ ਮੱਝ ਲਈ ਮੈਂ।
ਠੀਕ ਆ, ਖੋਲੋ ਖੋਲੋ ਜੀ। ਇਹ ਵੀ ਆ ਗਈ ਜੀ, ਇਹ ਆ ਗਈ ਆ।
ਆ ਗਈ, ਆ ਗਈ, ਆ ਗਈ।
ਚਲੋ ਇੱਧਰ ਆ ਜਾਓ, ਪਹਿਲਾਂ ਮਾਰ ਲਓ ਤੁਹਾਡਾ।
ਚਲ ਕਰ।
ਠੀਕ ਹੈ ਜੀ।
ਅਰੇ
ਥਣਾ ਦਾ ਨਾ ਆਪਣਾ ਕੋਈ ਡੰਗਰ ਗਲਤ ਹੋਊ। ਠੀਕ ਹੈ ਜੀ।
ਠੀਕ ਹੈ।
ਤੋਰ ਦੀ ਇੱਕ ਨਾ ਭਾਈ, ਤੋਰ ਦੇ ਦੋ।
ਹਾਂ, ਤੋਰ ਲਓ।
ਚਲੋ।
ਮੁੱਲ ਦੱਸਦਾ ਸੀ ਕਿ ਨਹੀਂ ਦਾ?
ਇਹਦਾ ਦੱਸਤਾ ਜੀ।
ਕਿੰਨੇ ਕੀਤਾ ਜੀ?
ਮੇਰੇ ਖਿਆਲ 85 ਹਜ਼ਾਰ, 83,000, 83,000।
83 ਗਿਆ
ਠੀਕ ਹੈ, 83,000 ਰੁਪਏ, ਠੀਕ ਹੈ।
ਵੇਖ ਲਓ ਵੱਡੀ ਝੋਟੀ ਆ, ਵੇ ਸਫਾਈਆਂ।
ਨਹੀਂ, ਠੀਕ ਹੈ ਜੀ। ਹਾਂ,
ਆਪਾਂ ਇਧਰੋਂ ਲਈ, ਪਤਾ ਨਹੀਂ ਉਧਰੋਂ ਕੱਟੀ ਆਈ, ਕਿੱਧਰੋਂ ਆਈ ਹੈ, ਬੱਚਾ ਚੰਗਾ ਹੋਵੇ।
ਨਹੀਂ ਨਹੀਂ, ਇੱਧਰਲੇ ਬਾਜੀ ਕਿਹੜਾ ਮਾੜੀਆਂ ਵੀ ਚੱਲੀ ਜਾਂਦੀਆਂ।
ਹੁਣ ਤਾਂ ਤੁਸੀਂ ਥੋੜਾ ਮਾਲ ਵੇਚਿਆ ਇੱਥੇ ਤੇ ਗਾੜੀ ਉਹਨਾਂ ਦੇ ਬੱਚੇ ਪਲ ਕੇ ਵਿਕਣੇ ਆ।
ਹਾਂ, ਵਾਧੂ ਵਾਧੂ ਜੀ। ਬਿਲਕੁਲ ਬਿਲਕੁਲ ਜੀ,
ਮਤਲਬ ਤੁਹਾਡੀ ਵੀਡੀਓ ਤੇ ਕਿੰਨਾ ਮਾਲ ਵੇਚ ਗਿਆ, ਸਾਰੇ ਬੱਚੇ ਇੱਥੇ ਵਿਕਣੇ ਆ।
ਬਿਲਕੁਲ ਜੀ। ਇਹ ਵੀ ਖੋਲੋ ਜੀ ਫਿਰ।
ਇਹ ਮਹੀਂ ਭਾਜੀ ਐਦਾਂ ਕੱਲ ਗੱਡੀ ਦੇ ਨਾਲ ਨਾਲ ਤੁਰਦੀ ਜਿੱਦਾਂ ਸਾਨੂੰ ਪਹਿਲੋਂ ਜਾਣਦੀ ਹੁੰਦੀ, ਇੰਨੀ ਠੰਡੀ ਆਈ।
ਅੱਛਾ, ਠੀਕ ਹੈ,
ਠੰਡੀ ਬੜੀ ਭਾਜੀ ਇਹ।
ਖੋਲ ਬਲਜਿੰਦਰ।
ਖੋਲੋ ਜੀ। ਲਓ ਜੀ, ਦੇਖੋ।
ਮਹੀਂ ਦਾ ਕੱਦ ਵਜਨ ਹੀ ਵੇਖੋ ਪੂਰਾ ਫੁੱਲ ਏ।
ਹੂੰ ਹੂੰ
ਇਹ ਹੁਣ ਸੰਦੀਪ ਵੀਰ ਜੀ, ਇਹ ਕਿੱਧਰ ਦੀ ਹੋਊ ਮੱਝ ਜਿਹੜਾ
ਆ ਬਿਲਕੁਲ ਸਹੀ ਗੱਲ ਹੈ ਜੀ।
ਉਧਰੋਂ ਹੀ ਆਈ ਕਿ ਦੇਖ ਲੈ ਇਹ।
ਕਿੰਨੀਆਂ ਕੱਟੀਆਂ ਕੁੱਟੀਆਂ ਆ ਗਈਆਂ ਬਾਈ ਜੀ?
ਹਾਂਜੀ ਹਾਂਜੀ, ਉਹ ਸਾਰੀਆਂ ਗਾਂ ਆਪਣੇ ਚੈਨਲਾਂ ਤੇ ਵਿਕਣੀਆਂ ਆ ਕੇ।
ਆ
ਬੂਥੀ ਦੇਖੋ ਭਾਈ ਮਹੀਂ ਦੀ, ਸਿੰਗ ਸੁੰਗ ਐ ਕੁੰਡਾ ਪੂਰਾ।
ਨਹੀਂ, ਠੀਕ ਹੈ, ਠੀਕ ਹੈ।
ਫੁੱਲ ਕੱਦ ਆ, ਫੁੱਲ ਕੱਦ। ਜੇ ਕੋਈ ਚੰਗੀ ਸਾਂਭ ਬੱਚੇ ਵੀ ਚੰਗੇ ਲਊਗਾ ਤੇ ਦੁੱਧ ਵੀ ਚੰਗਾ, ਭਾਵੇਂ ਕੋਈ ਡੇਅਰੀ ਵਾਲਾ ਮੇਰਾ ਵੀਰ ਲੈ ਜੇ, 15-16 ਕਿਲੋ ਤਾਂ ਨਹੀਂ ਮਰਦੀ।
ਹਾਂਜੀ, ਨਹੀਂ ਮਾਰ, ਬਿਲਕੁਲ
ਆਪਾਂ 20 ਨਹੀਂ ਆਂਦੇ ਵੀ 20 ਕੱਢ ਜੂ, 20 ਕਿਲੋ ਬੜਾ ਔਖਾ ਹੁੰਦਾ ਤੁਹਾਨੂੰ ਪਤਾ।
ਬਹੁਤ ਔਖਾ ਜੀ। ਹਾਂਜੀ,
ਇਹਦਾ ਵੀਰ ਜੀ ਮੁੱਲ 1.15 ਜੇ 1.10 ਦੀ ਮੱਝ ਦੇਣੀ ਜੀ।
ਛੋੜ ਕਰ ਦੋਗੇ?
2000 ਛੋੜ, 1.8 ਦੀ ਦੇ ਦਾਂਗੇ। ਵੇਖ ਲਓ ਪੂਰਾ ਬਾਹਰੋਂ ਮਿਲਦੀਆਂ ਨਹੀਂ ਮੱਝ ਕਿੱਡੀ।
ਚਲੋ ਠੀਕ ਆ, ਠੀਕ ਆ, ਬਸ ਠੀਕ ਆ।
ਮੈਂ ਪਾਉਣ ਨੂੰ ਭਾਵੇਂ 1.20 ਵੀ ਕਹਿ ਦਾਂ, ਵੇਖ ਲਓ ਪੂਰੇ ਬਰਾਬਰ ਆ ਵੀ ਆਪਾਂ ਨੂੰ ਜਾਇਜ਼ ਮਿਲੀ, ਆਪਾਂ ਜਾਇਜ਼ ਪਾਤੀ।
ਚਲੋ ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਆਹ ਹੈ ਜੀ
ਖੋਲ ਬੱਚੀ। ਇਹ ਚਾਰ ਦੰਦ ਵੀਰ ਜੀ, ਪਹਿਲਣ ਵੱਛੀ ਆ, ਪਹਿਲਣ।
ਪਹਿਲਾ ਸੂਆ, ਇਹ ਵੀ ਖੋਲੋ ਜੀ।
ਖੋਲ ਖੋਲ ਵੱਛੀ,
ਪਹਿਲਾ ਸੂਆ, ਚਾਰ ਗੱਭਣ ਹੈ ਨਾ ਜੀ, ਗੱਭਣ ਵੈੜ ਤੇ ਦੇਖੋ।
ਗੱਬਣ ਵੱਛੀ ਹੈ ਵੀ ਚੰਗੇ ਰਿਕਾਰਡ ਵਾਲੀ ਆ। ਥਣ ਨੇ ਵੱਛੀ ਨੇ ਜੇ ਕੱਢ ਜਾਣਾ ਜੇ 10 ਦਿਨ ਵੱਛੀ ਦੇ ਆ, ਪਰ ਵੇਖ ਲਓ ਮੱਝ ਜਿੱਡੀ ਵੱਛੀ ਆ, ਹੈ ਵੀ ਜਰਸੀ ਭਾਜੀ।
ਠੀਕ ਆ। ਨਹੀਂ ਨਹੀਂ, ਠੀਕ ਹੈ ਵੈੜ।
ਕੋਈ ਗਰਮੀ ਦਾ ਨੀ ਇਹਨਾਂ ਨੂੰ ਕੋਈ ਲੈਣ ਕਿਤੇ, ਵੇਖ ਲਓ।
ਹਾਂ, ਨਹੀਂ, ਠੀਕ।
ਵੇਖ ਲਓ ਕੋਈ ਘਰਕਾ ਨਹੀਂ ਡਈ, ਧੁੱਪ ਵੇਖ ਲਓ ਕਿੱਦਾਂ। ਖੋਲ ਦੇ, ਮੂੰਹ ਦਿਖਾ ਦੇ।
ਚਾਰ ਦੰਦ ਹੀ ਮੂੰਹ ਆ।
ਚਾਰ ਨੰਬਰ,
ਪਿਓਰ ਚਾਰ ਦੰਦ ਹੋਊਗੀ ਕਹਿਣ ਵਾਲੇ।
ਅਰੇ ਠੀਕ ਹੈ, ਚਾਰ।
ਚਾਰ ਹੀ ਹੈ ਜੀ। ਤੇ ਫਿਰ ਠੰਡੀ ਭਾਵੇਂ ਇਦਾਂ ਹੀ ਮੈਂ ਬਹਿ ਕੇ ਦਿਖਾ ਦੇਣਾ, ਹਿਲਦੀ ਨਹੀਂ।
ਹੂੰ ਹੂੰ
ਬੰਨ ਆਹ
ਹੂੰ
ਥਣਾ ਥੁਣਾ ਦਾ ਆਪਾਂ ਸਾਰੇ ਡੰਗਰਾਂ ਦੇ ਜ਼ਿੰਮੇਵਾਰ ਹੋਵਾਂਗੇ, ਕੋਈ ਭੂਰ ਛੱਟਾ। ਭਾਈ ਤੁਹਾਨੂੰ ਪਤਾ ਆਪਾਂ ਮੰਡੀਆਂ 'ਚ ਵੀ ਮਾਲ ਲਿਆ, ਸ੍ਰੀਨਗਰ ਘੱਲਿਆ, ਥਣ ਤੋਂ ਨਹੀਂ ਆਪਣਾ ਡੰਗਰ ਮਰਦਾ ਕਿਤੇ।
ਬਿਲਕੁਲ। ਹਾਂਜੀ,
ਵੱਛੀ ਤੇ ਕਹਿੰਦੀ ਮੈਨੂੰ 70,000 ਦੀ ਵੇਚ।
ਹਾਂ।
60,000 ਮੁੱਲ ਜੇ, 2000 ਛੋਟ, 58,000 ਦੀ ਵੱਛੀ।
58,000।
ਬਾਕੀ ਕੋਈ ਨਹੀਂ, ਮਾੜਾ ਮੋਟਾ ਮਾਨ ਤੁਹਾਨੂੰ।
58 ਚੋਂ ਵੀ ਹੋਰ ਭਾਈ 1000 ਛੱਡਿਆ, 57,000 ਦੇ।
ਚਲੋ 57,000 ਦੀ ਜਾਣ ਦੋ। ਇਹ ਜੀ
ਇਹ ਆਪਾਂ ਵੀ ਅੱਗੇ ਹੀ ਪਾਈ ਸੀ, ਇਹਨੂੰ ਖੋਲ।
ਇਹਨੂੰ ਖੋਲੋ ਜੀ।
ਅੱਗੇ ਠੰਡੀ ਧੀਰੀ ਇਹ ਬੜੀ ਆ।
ਹਾਂ, ਟਾਈਮ ਲੈ ਜਾਓ ਨਾ।
ਅੱਗੇ ਵੀਡੀਓ 'ਚ ਪਾਈ। ਹਾਂਜੀ, ਹੁਣ ਤੇ ਤਿਆਰ ਹੀ ਹੈ ਭਾਈ, 5 ਲੈ ਜੇ, 6 ਲੈ ਜੇ, ਸਾਫ ਸੂਫ ਬੜੀ ਆ।
ਹੂੰ।
ਅੱਜ ਇਹ ਗਿਫਟ ਹੀ ਦੇ ਦੇਣਾ,
ਆ ਜਾਓ ਜੀ।
ਦੇ ਦੇਣਾ ਹੀ ਅੱਜ।
ਬਸ ਲਾਸਟ ਪੀਸ ਰਹਿ ਗਿਆ ਜੀ, ਗਿਫਟ ਹੀ ਆ ਬਾਕੀ।
ਚੱਲ ਕੋਈ ਉਦਾਂ ਇਹ ਵੀਰ ਜੀ ਦੁੱਧ ਚੰਗਾ ਕੱਢੂਗੀ।
ਹਾਂ, ਨਹੀਂ ਚਲੋ, ਕੱਦ ਬਿਲਕੁਲ ਛੋਟਾ ਹੀ ਹੈ ਜੀ।
ਛੋਟਾ ਕੱਦ ਛੋਟਾ, ਤੁਹਾਨੂੰ ਤੇ ਪਤਾ ਮੈਂ ਕਿੰਨੇ ਦੀ ਲਈ ਕੱਦ, ਜ਼ੂਮ ਕਰਕੇ ਇਹਨਾਂ ਦਿੱਤੀ ਮੈਨੂੰ ਵੀਡੀਓ ਤੇ।
ਹਾਂ, ਨਹੀਂ ਪਰ ਨਹੀਂ, ਉਹ ਗਲਤ ਆ ਕੰਮ,
ਵੇਖੀ ਨਾ ਵੀਡੀਓ ਕਿੰਨੀ ਜ਼ੂਮ ਹੋਈ ਹੈ।
ਗਲਤ ਗਲਤ ਆ, ਗਾਹਕ ਖਰਾਬ ਹੋ ਜਾਂਦਾ ਜੀ।
ਫੌਜੀ ਸਾਹਿਬ ਨਹੀਂ, ਉਹਨਾਂ ਨੂੰ ਪਤਾ, ਥਰੀ ਵਾਲੇ ਫੌਜੀ ਸਾਹਿਬ ਕਹਿੰਦੇ ਗਾਂ ਕਿੰਨੇ ਦੀ ਲਈ?
ਹੂੰ, ਹਾਂਜੀ ਹਾਂਜੀ।
ਮੈਂ ਕਿਹਾ ਮੇਰੇ ਘਰ ਨਹੀਂ ਆਈ, ਮੈਂ ਇੰਨੇ ਦੀ ਲਈ, 35 ਦੀ ਲਈ ਸੀ।
ਹਾਂ ਹਾਂ ਹਾਂ
ਉਹਨੂੰ ਦੱਸਿਆ, ਕਹਿੰਦਾ ਲੱਦ ਤੇ ਆਉਣ ਦੇ। ਜਦੋਂ ਇੱਥੇ ਲਾਈ ਤੇ ਮੈਂ ਕਿਹਾ ਇਹ ਨਿੱਕੀ ਜੀ, ਮੈਂ ਤੈਨੂੰ ਕੀ ਗੱਲਾਂ, ਬੰਦਾ ਨਹੀਂ ਲੱਭਦਾ।
ਹਾਂ, ਨਹੀਂ ਨਹੀਂ, ਗਲਤ, ਉਹ ਨਹੀਂ ਨਹੀਂ, ਗਲਤ ਆ ਜੀ, ਗਲਤ।
ਮਤਲਬ ਇੱਕ ਗਾਂ ਪਿਛਲੇ ਉਹਨੂੰ ਕਿੱਦਾਂ ਵਿਗਾੜਾਂ ਉਹਦੇ ਨਾਲ ਵੀ ਮੇਰੇ ਨਾਲ ਗਲਤ ਕੀਤਾ।
ਹਾਂਜੀ,
ਇਹਦਾ ਵੀਰ ਜੀ ਹੁਣ ਪੈਣਾ ਤੇ ਘਾਟਾ ਜੋ 30,000 ਦੀ ਦੇ ਦੂੰਗਾ।
ਚਲੋ ਠੀਕ ਆ।
ਵੇਖ ਲਓ ਹੁਣ ਇਹਦੇ 'ਚ ਪੈ ਗਿਆ ਘਾਟਾ ਤੇ ਪੈ ਗਿਆ, ਹੁਣ
ਨਹੀਂ ਨਹੀਂ, ਬਿਲਕੁਲ ਬਿਲਕੁਲ।
ਬਾਕੀ ਸੀਲ ਸਾਲ ਬਹੁਤ ਜ਼ਿਆਦੀ ਏ।
ਛੋਟੀ ਆ, ਪਰ ਇਹ ਦੁੱਧ ਦੁੱਧ ਚੋਣ ਨੂੰ ਬੜੀ ਚੰਗੀ ਜੀ।
ਚਲੋ ਠੀਕ ਆ, ਬਸ ਆਹੀ ਪਸ਼ੂ ਹੈ ਜੀ।
ਹਾਂਜੀ ਹਾਂਜੀ
ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਪਰ ਚੁਆਈ ਕਰਕੇ ਚੈੱਕ ਕਰਕੇ ਪਾਸ ਕਰਾਉਣਾ ਬਾਈ ਜੀ ਆਹ ਪੂਰੀ ਤਸੱਲੀ ਨਾਲ।
ਹਾਂਜੀ ਹਾਂਜੀ।
ਚਲੋ ਨੰਬਰ ਜੀ।
ਨੰਬਰ ਆਪਣਾ ਹੈਗਾ ਜੀ 9056305630। ਸ਼ਹਿਰ ਆਪਣਾ ਸ਼੍ਰੀ ਹਰਗੋਬਿੰਦਪੁਰ, ਇੱਧਰ ਮਹਿਤਾ ਚੌਂਕ ਲੱਗਦਾ ਵਾ 20 ਕਿਲੋਮੀਟਰ ਆ, ਇੱਧਰ ਆਪਣੇ ਟਾਂਡਾ ਵਾ 20 ਕਿਲੋਮੀਟਰ, ਗੁਰਦਾਸਪੁਰ ਵੱਲ ਜਾਈਏ ਤੇ ਹਰਚੋਵਾਲ ਆ 10 ਕਿਲੋਮੀਟਰ।
ਠੀਕ ਆ, ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।